ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ ਦੇ ਵਿੱਚ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ ਇਹ। ਪੰਜ ਪੰਜ ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੋ ਦੋ ਕੁੰਡੇ ਵਿਚਾਲੇ ਐਕਸਟਰਾ ਸਪੇਸ ਲਈ ਰਹਿਣਗੇ। ਇਸ ਦੇ ਲਈ ਕੁੱਲ ਅਠਾਰਾਂ ਕੁੰਡੇ ਪਾਏ ਜਾਂਦੇ ਨੇ, ਉਹਦੇ ਵਿੱਚ ਦੋ ਡਿਜ਼ਾਈਨ ਆ ਜਾਣਗੇ। ਜੇ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਪਹਿਲਾ ਕੁੰਡਾ ਐਕਸਟਰਾ ਹੁੰਦਾ, ਉਹਨੂੰ ਬੁਣੋ ਚਾਹੇ ਉਤਾਰੋ। ਦੋ ਕੁੰਡੇ ਮੂਹਰੇ ਧਾਗਾ ਕਰਕੇ, ਫਿਰ ਧਾਗਾ ਪਿੱਛੇ। ਇਸ ਕੁੰਡੇ ਨੂੰ ਆਪਾਂ ਨੇ ਪਲਟਾਉਣਾ ਹੈ, ਠੀਕ ਹੈ ਜੀ। ਮੂਹਰਲੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ, ਪਿਛਲੇ ਨੂੰ ਮੂਹਰੇ ਲੈ ਆਵਾਂਗੇ। ਤਿੰਨ ਕੁੰਡੇ ਸਿੱਧੇ ਬੁਣ ਦਾਂਗੇ ਜੀ। ਇਹ ਹੁੰਦੇ ਨੇ ਆਪਣੇ ਪੰਜ ਕੁੰਡੇ ਇੱਥੇ। ਜੀ ਦੋ ਕੁੰਡੇ ਮੂਹਰੇ ਧਾਗਾ ਕਰਕੇ, ਪੰਜ ਪਿੱਛੇ ਧਾਗਾ ਕਰਕੇ, ਫਿਰ ਦੋ ਮੂਹਰੇ ਧਾਗਾ ਕਰਕੇ, ਧਾਗਾ ਪਿੱਛੇ, ਦੋ ਕੁੰਡਿਆਂ ਨੂੰ ਆਪਾਂ ਪਲਟਾ ਲਾਂਗੇ। ਤਿੰਨ ਕੁੰਡੇ ਪਿੱਛੇ ਧਾਗਾ ਕਰਕੇ। ਪਲਟਾਉਣ ਵਾਲੇ ਕੁੰਡਿਆਂ ਦੇ ਸਮੇਤ ਆਪਾਂ ਨੂੰ ਇੱਥੇ ਪੰਜ ਕੁੰਡੇ ਚਾਹੀਦੇ ਨੇ ਜੀ। ਦੋ ਕੁੰਡੇ ਮੂਹਰੇ ਧਾਗਾ ਕਰਕੇ, ਦੋ ਕੁੰਡਿਆਂ ਨੂੰ ਆਪਾਂ ਪਲਟਾ ਲਾਂਗੇ। ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਦੋ ਕੁੰਡੇ ਮੂਹਰੇ ਧਾਗਾ ਕਰਕੇ। ਲਾਸਟ ਵਾਲੇ ਨੂੰ ਤੁਸੀਂ ਕਿਵੇਂ ਮਰਜ਼ੀ ਬੁਣ ਸਕਦੇ ਹੋ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਬੈਕ ਸਾਈਡ ਧਿਆਨ ਨਾਲ ਦੇਖਿਓ ਜੀ। ਦੋ ਕੁੰਡੇ ਪਿੱਛੇ ਧਾਗਾ ਕਰਕੇ, ਧਾਗਾ ਅੱਗੇ, ਦੋ ਕੁੰਡੇ ਮੂਹਰੇ ਧਾਗਾ ਕਰਕੇ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਪਲਟਾਉਣਾ। ਦੇਖੋ, ਜਿੱਥੋਂ ਆਪਣਾ ਆਹ ਵਾਲੀ ਇੱਧਰ ਨੂੰ ਇਹ ਡਿਜ਼ਾਈਨ ਬਣਦਾ ਆ ਰਿਹਾ, ਇਹਨੂੰ ਚੱਕਣਾ ਆਪਾਂ ਨੇ, ਅੱਗੇ ਲਿਆਉਣਾ, ਆਹ ਵਾਲੇ ਧਾਗੇ ਨੂੰ ਪਿੱਛੇ। ਬੁਣਨਾ ਇਹਨਾਂ ਨੂੰ ਮੂਹਰੇ ਧਾਗਾ ਕਰਕੇ ਬੈਕ ਸਾਈਡ ਤੋਂ। ਉਸ ਤੋਂ ਬਾਅਦ ਜਿਹੜਾ ਆਪਣਾ ਪੰਜਵਾਂ ਕੁੰਡਾ ਰਹਿ ਗਿਆ, ਉਹਨੂੰ ਵੀ ਮੂਹਰੇ ਧਾਗਾ ਕਰਕੇ ਬੁਣ ਲਾਂਗੇ। ਦੋ ਕੁੰਡੇ ਪਿੱਛੇ ਧਾਗਾ ਕਰਕੇ, ਦੋ ਕੁੰਡੇ ਅੱਗੇ ਧਾਗਾ ਕਰਕੇ। ਉਸ ਤੋਂ ਬਾਅਦ ਆਪਣਾ ਜਿਹੜਾ ਡਿਜ਼ਾਈਨ ਬਣਿਆ ਆ ਰਿਹਾ ਇੱਧਰ ਨੂੰ, ਦੇਖੋ ਪਲਟਾਇਆ ਹੋਇਆ ਕੁੰਡਾ, ਉਹਨੂੰ ਆਪਾਂ ਅੱਗੇ ਲਿਆਵਾਂਗੇ, ਆਹ ਵਾਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ। ਠੀਕ ਹੈ ਜੀ, ਇਹ ਪੰਜ ਪੰਜ ਕੁੰਡੇ ਨੇ, ਉਵੇਂ ਪੈਂਦੇ ਜਾਣਗੇ। ਦੋ ਕੁੰਡੇ ਪਿੱਛੇ ਧਾਗਾ ਕਰਕੇ, ਦੋ ਕੁੰਡੇ ਮੂਹਰੇ ਧਾਗਾ ਕਰਕੇ, ਫਿਰ ਆਪਾਂ ਆਹ ਵਾਲੇ ਕੁੰਡੇ ਨੂੰ ਪਲਟਾ ਲਾਂਗੇ। ਡਿਜ਼ਾਈਨ ਆਪਣਾ ਬਣਨਾ ਸਟਾਰਟ ਹੋ ਗਿਆ ਜੀ। ਦੇਖੋ, ਆਹ ਫਲੀ ਆਪਣੀ ਇੱਧਰ ਇੱਧਰ ਨੂੰ ਜਾ ਰਹੀਆਂ ਨੇ। ਦੇਖੋ, ਡਿਜ਼ਾਈਨ ਦੀ ਆਪਣੀ ਆ ਗਈ ਤੀਜੀ ਸਿਲਾਈ। ਨੈਕਸਟ ਕੁੰਡੇ ਨੂੰ ਬੁਣੋ ਚਾਹੇ ਉਤਾਰੋ, ਦੋ ਕੁੰਡੇ ਮੂਹਰੇ ਧਾਗਾ ਕਰਕੇ, ਧਾਗਾ ਪਿੱਛੇ। ਦੇਖੋ, ਹੁਣ ਦੋ ਕੁੰਡੇ ਪਿੱਛੇ ਧਾਗਾ ਕਰਕੇ ਪੈ ਜਾਣਗੇ। ਆਹ ਜਿਹੜੀ ਆਪਣੀ ਆ ਫਲੀ ਜਾਂਦੀ ਹੈ, ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ, ਅਗਲੇ ਕੁੰਡੇ ਨੂੰ ਆਪਾਂ ਮੂਹਰੇ ਲੈ ਆਵਾਂਗੇ। ਜੀ ਆਹ ਜਿਹੜਾ ਰਹਿ ਗਿਆ, ਇਹਨੂੰ ਆਪਾਂ ਸਿੱਧਾ ਹੀ ਬੁਣ ਦਾਂਗੇ। ਦੋ ਕੁੰਡੇ ਮੂਹਰੇ ਧਾਗਾ ਕਰਕੇ। ਹੁਣ ਵੇਖੋ, ਜਿੱਥੋਂ ਤੱਕ ਆਪਣੀ ਫਲੀ ਦੀ ਚੱਲ ਰਹੀ ਹੈ, ਉੱਥੋਂ ਤੱਕ ਆਪਾਂ ਸਿੱਧੇ ਬੁਣ ਲਾਂਗੇ, ਫਿਰ ਆਪਾਂ ਪਲਟਾ ਲਾਂਗੇ। ਲਓ ਜੀ, ਇਹਨੂੰ ਆਪਾਂ ਫਲੀ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ, ਪਿਛਲੇ ਨੂੰ ਅੱਗੇ ਲੈ ਆਵਾਂਗੇ।
ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ ਇਹ। ਬਿਲਕੁਲ ਸੌਖਾ ਡਿਜ਼ਾਈਨ ਆ, ਕੋਈ ਵੀ ਆਸਾਨੀ ਨਾਲ ਇਹਨੂੰ ਪਾ ਸਕਦਾ। ਲਾਸਟ ਵਾਲੇ ਨੂੰ ਤੁਸੀਂ ਕਿਵੇਂ ਮਰਜ਼ੀ ਬੁਣ ਲਓ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ ਜੀ। ਦੇਖੋ ਜੀ, ਹੁਣ ਆਪਾਂ ਇਸ ਕੁੰਡੇ ਨੂੰ ਪਹਿਲਾਂ ਹੀ ਪਲਟਾ ਲਾਂਗੇ ਕਿਉਂਕਿ ਲਾਸਟ ਕੁੰਡਾ ਆਪਣਾ ਇੱਧਰੋਂ। ਤਿੰਨ ਕੁੰਡੇ ਉਲਟੇ ਉਲਟੇ ਆਪਾਂ ਬਣਾ ਲਾਂਗੇ ਹੁਣ। ਦੋ ਕੁੰਡੇ ਸਿੱਧੇ। ਹੁਣ ਆਪਣਾ ਡਿਜ਼ਾਈਨ ਲਾਸਟ 'ਤੇ ਹੈ, ਇਹਨੂੰ ਆਪਾਂ ਪਹਿਲਾਂ ਹੀ ਪਲਟਾ ਲਾਂਗੇ। ਠੀਕ ਹੈ ਜੀ, ਇਹ ਪੰਜ ਕੁੰਡੇ ਇੱਦਾਂ ਹੀ ਪੈਂਦੇ ਜਾਣਗੇ। ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਦੇਖੋ ਜੀ, ਡਿਜ਼ਾਈਨ ਆਪਣਾ ਬਣ ਗਿਆ। ਇੱਕ ਵਾਰ ਹੋਰ ਆਪਾਂ ਰਿਪੀਟ ਕਰ ਦਿੰਦੇ ਹਾਂ ਇਹਨੂੰ।
ਦੋ ਕੁੰਡੇ ਉਲਟੇ। ਹੁਣ ਆਪਣਾ ਇੱਥੋਂ ਡਿਜ਼ਾਈਨ ਸਟਾਰਟ ਹੋਊਗਾ, ਜਿਵੇਂ ਇੱਥੋਂ ਹੋਇਆ ਸੀ ਉੱਦਾਂ ਹੀ ਇੱਥੋਂ। ਠੀਕ ਹੈ ਜੀ। ਪਿਛਲਾ ਕੁੰਡਾ ਅੱਗੇ ਲੈ ਆਵਾਂਗੇ, ਪਹਿਲੇ ਵਾਲਾ ਕੁੰਡਾ ਪਿੱਛੇ ਲੈ ਆਵਾਂਗੇ। ਠੀਕ ਹੈ, ਬਾਕੀ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਆਪਣਾ ਡਿਜ਼ਾਈਨ ਹੁਣ ਇੱਥੋਂ ਸਟਾਰਟ ਹੋ ਗਿਆ ਦੁਬਾਰਾ ਤੋਂ। ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ ਉਲਟੇ। ਦੋ ਕੁੰਡਿਆਂ ਨੂੰ ਆਪਾਂ ਪਲਟਾ ਲਾਂਗੇ। ਤਿੰਨ ਕੁੰਡੇ ਸਿੱਧੇ। ਠੀਕ ਹੈ ਜੀ। ਦੋ ਕੁੰਡੇ ਉਲਟੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਦੇਖੋ ਜੀ, ਉਲਟੀ ਸਾਈਡ ਧਿਆਨ ਨਾਲ ਦੇਖਿਓ ਇਹਦੀ। ਦੋ ਕੁੰਡੇ ਸਿੱਧੇ, ਫਿਰ ਆਪਾਂ ਨੇ ਦੋ ਕੁੰਡੇ ਉਲਟੇ ਪਾ ਕੇ ਕੁੰਡਾ ਪਲਟਾ ਲੈਣਾ। ਇਹ ਆਪਾਂ ਨੂੰ ਇੱਧਰੋਂ ਦੇਖਣਾ ਪੈਣਾ ਵੀ ਆਪਣੀ ਆਹ ਜਿਹੜੀ ਫਲੀ ਜਿਹੀ ਹੈ ਕਿੱਥੇ ਆ ਰਹੀ ਹੈ, ਉੱਥੋਂ ਆਪਾਂ ਨੇ ਕੁੰਡਾ ਪਲਟਾਉਣਾ ਹੁੰਦਾ। ਠੀਕ ਹੈ ਜੀ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਆਪਾਂ ਉਲਟਾ ਬੁਣ ਕੇ ਫਿਰ ਆਪਾਂ ਇਹਨਾਂ ਨੂੰ ਪਲਟਾ ਲਾਂਗੇ, ਦੋ ਕੁੰਡੇ ਉਲਟੇ ਬੁਣ ਕੇ। ਠੀਕ ਹੈ ਜੀ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਉਸ ਤੋਂ ਬਾਅਦ ਆਪਾਂ ਇਹਨੂੰ ਪਲਟਾ ਲਾਂਗੇ। ਦੋ ਕੁੰਡੇ ਸਿੱਧੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ ਜੀ ਤੁਸੀਂ। ਦੇਖੋ ਡਿਜ਼ਾਈਨ ਆਪਣਾ ਬਣਨਾ ਸਟਾਰਟ ਹੋ ਗਿਆ ਦੁਬਾਰਾ ਤੋਂ। ਇਸ ਡਿਜ਼ਾਈਨ ਨੂੰ ਆਪਾਂ ਕਰ ਦਿਆਂਗੇ ਕੰਪਲੀਟ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲਟਾ ਲਾਂਗੇ। ਉਲਟਾ ਪਲਟੀ ਹਰੇਕ ਸਿਲਾਈ 'ਚ ਇਹਦੀ ਹੋਣੀ ਹੈ ਜੀ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲਟਾ ਲਾਂਗੇ। ਇੱਕ ਕੁੰਡਾ ਫੇਰ ਸਿੱਧਾ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਨੂੰ ਆਪਾਂ ਪਲਟਾ ਲਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਐਕਸਟਰਾ ਕੁੰਡੇ ਨੂੰ ਬੁਣੋ ਚਾਹੇ ਉਤਾਰੋ। ਠੀਕ ਹੈ ਜੀ, ਦੋ ਕੁੰਡੇ ਸਿੱਧੇ। ਹੁਣ ਆਪਾਂ ਇਹਨੂੰ ਸ਼ੁਰੂ 'ਚ ਹੀ ਪਲਟਾ ਲਾਂਗੇ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਆਪਾਂ ਇਹਨੂੰ ਪਲਟਾ ਲਾਂਗੇ। ਦੇਖੋ ਲਾਸਟ 'ਤੇ ਡਿਜ਼ਾਈਨ ਆਪਣਾ ਇਹ।
ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ ਇਹ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਕੋਈ ਵੀ ਨੀਚੇ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਇਹ ਡਿਜ਼ਾਈਨ ਜਿਹੜਾ ਪਾ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ।